ਜੀ, ਆਪਣੇ ਯੋਧੇ ਪਿੰਡ ਸਭਰਾਵੀਂ ਪਹੁੰਚ ਚੁੱਕੇ ਆ ਜੀ। ਅਜੇ ਤੱਕ ਕੋਈ ਦੁਕਾਨ ਬਾਈ ਜੀ, ਸਾਰੀਆਂ ਦੁਕਾਨਾਂ ਬੰਦ ਆ ਅਜੇ ਤੱਕ। ਬਿਲਕੁਲ, ਬਿਲਕੁਲ। ਤੇ ਪੂਰਾ ਸਮਰਥਨ ਦਿੱਤਾ, ਕਿਉਂ ਨਰਵੈਲ ਸਿਆਂ?
ਬਿਲਕੁਲ ਜੀ, ਬਿਲਕੁਲ। ਧੰਨਵਾਦ ਆ ਸਾਰੇ ਦੁਕਾਨਾਂ ਵਾਲਿਆਂ ਦਾ, ਰੇਹੜੀ ਫੇਹੜੀ ਵਾਲਿਆਂ ਦਾ ਤੇ ਨਾਲ ਆ ਸਾਡੇ ਵੀਰ ਮੁਲਾਜ਼ਮ ਆ ਜਿਹੜੇ, ਇਹਨਾਂ ਦਾ ਵੀ।
ਬਿਲਕੁਲ ਜੀ।
ਇਹਨਾਂ ਨੇ ਪੂਰਾ ਸਾਥ ਦਿੱਤਾ ਵਾ, ਇਹ ਕਰਕੇ ਸਾਰਿਆਂ ਦਾ ਧੰਨਵਾਦ ਆ। ਬਿਲਕੁਲ। ਬਹੁਤ ਵੱਡੀ ਗਿਣਤੀ 'ਚ ਕਿਸਾਨ ਵੀ, ਦੁਕਾਨਦਾਰ ਵੀ, ਡਾਕਟਰ ਵੀ, ਮੁਲਾਜ਼ਮ ਵੀ ਸਾਰੇ ਪਹੁੰਚੇ ਆ।
ਬਿਲਕੁਲ ਜੀ, ਬਿਲਕੁਲ।
ਇਸੇ ਤਰ੍ਹਾਂ ਹੀ ਸਹਿਯੋਗ ਕਰਨਾ ਚਾਹੀਦਾ। ਬਿਲਕੁਲ। ਇਹਨਾਂ ਅੰਨ੍ਹੀਆਂ ਬੋਲੀਆਂ ਸਰਕਾਰਾਂ ਨੂੰ ਪਤਾ ਲੱਗੇ।
ਬਿਲਕੁਲ ਜੀ, ਬਿਲਕੁਲ।
ਤੇ ਜਿਹੜਾ
ਬਿਲਕੁਲ ਜੀ, ਬਿਲਕੁਲ।
ਮੰਨੀਆਂ ਹੋਈਆਂ ਮੰਗਾਂ ਉਹ ਸਾਰੀਆਂ ਪੂਰੀਆਂ ਕਰਨ।
ਕਰਨ। ਧੰਨਵਾਦ ਜੀ। ਇੱਧਰ 4x4, ਇੱਧਰ ਵੀਰ ਸਾਡਾ ਸੋਨੂ ਕਾਮਰੇਡ ਵੇਖੋ, ਸਾਹਨ ਟਰੈਕਟਰ ਕਰਤਾਰ ਲੈ ਕੇ ਪਹੁੰਚਾ। ਬਾਕੀ ਆ ਵੇਖ ਲਓ, ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਰਿਹਾ ਹੈ ਜੀ। ਕੋਈ ਦੁਕਾਨ ਨਹੀਂ ਖੁੱਲ੍ਹੀ, ਕਿਉਂਕਿ ਸ਼ਾਂਤਮਈ ਢੰਗ ਦੇ ਨਾਲ ਅੱਜ ਦਾ ਦਿਨ ਜਿਹੜਾ ਮੋਰਚਾ ਚੱਲਿਆ ਚੜ੍ਹਦੀ ਕਲਾ ਨਾਲ। ਵੇਖੋ ਸਾਰੇ ਪ੍ਰਸ਼ਾਸਨ, ਹੋਰ ਸਾਰੇ ਵੀਰ, ਦੇਖੋ ਪ੍ਰਸ਼ਾਸਨ ਨੇ ਪੂਰੀ ਜ਼ਿੰਮੇਵਾਰੀ ਦੇ ਨਾਲ ਡਿਊਟੀ ਨਿਭਾਈ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਵੀਰਾਂ ਦਾ, ਕਿਉਂਕਿ ਇਹ ਵੀ ਆਪਣੇ ਪਰਿਵਾਰਾਂ ਚੋਂ ਨੇ। ਤੇ ਬਹੁਤ ਵੱਡੀ ਵੇਖੋ ਸੀਨੀਅਰ ਬੰਦੇ ਜਿੰਨੇ ਵੀ ਵੀਰ ਆ ਇੱਥੇ ਅਜੇ ਵੀ ਬਾਈ ਜੀ ਸਭਰਾ ਅੱਡੇ 'ਚ ਖਲੋਤੇ ਆ, ਦੁਕਾਨ ਇੱਕ ਨਹੀਂ ਖੁੱਲ੍ਹੀ, ਪੂਰਾ ਬਾਜ਼ਾਰ ਬੰਦ ਆ। ਬਾਕੀ ਆ ਜਾਓ, ਸੋਨੂ ਵੀਰ ਆਪਣਾ ਦਿਓ ਜਾਣਕਾਰੀ। ਕਾਮਰੇਡ ਸਾਹਿਬ ਵੇਖੋ, 4x4 Kartar tractor ਬਾਈ ਜੀ, ਸਾਹਨ ਟਰੈਕਟਰ ਧੂੜਾਂ ਪੁੱਟਦਾ ਗਿਆ। ਹਾਂਜੀ ਸੋਨੂ ਵੀਰ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ। ਵੇਖੋ 5 ਵੱਜ ਚੱਲੇ ਆ ਤੇ ਦੁਕਾਨਾਂ ਅਜੇ ਤੱਕ ਵੀ ਸਭਰਾ ਦੀਆਂ ਬੰਦ ਆ।
ਵੇਖੋ ਜੀ, ਪਹਿਲਾਂ ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਆਪਦੇ ਨਗਰ ਦਾ, ਜਿਨ੍ਹਾਂ ਨੇ ਇਹ ਜਥੇਬੰਦੀ ਦਾ ਵੱਧ ਚੜ੍ਹ ਕੇ ਅੱਜ ਸਹਿਯੋਗ ਦਿੱਤਾ। ਸਾਰਾ ਹੀ ਸਭਰਾ ਨਗਰ, ਜਿਹੜੀ ਕਿ ਦੁਕਾਨਾਂ ਬੰਦ ਆ ਮਾਰਕੀਟ, ਜੋ ਰੇਹੜੀ ਫੇਹੜੀ ਵਾਲਾ, ਉਹ ਵੀ ਕੋਈ ਵੀਰ ਨਹੀਂ ਅੱਜ ਦੁਕਾਨਾਂ ਖੋਲ੍ਹੀਆਂ, ਨਾ ਕਿਸੇ ਨੇ ਰੇਹੜੀ ਲਾਈ ਆ। ਤੇ ਸਮੁੱਚਾ ਹੀ ਪੰਜਾਬ ਅੱਜ ਵੇਖਣ ਡਏ ਆ ਸਵੇਰ ਦੇ, ਸਮੁੱਚਾ ਹੀ ਪੰਜਾਬ ਬੰਦ ਅੱਜ। ਤੇ ਸਾਰੇ ਪੰਜਾਬ ਵਾਸੀਆਂ ਦਾ ਧੰਨਵਾਦ, ਇਦਾਂ ਜਥੇਬੰਦੀਆਂ ਸਾਥ ਦਿਓ ਤੇ ਸਰਕਾਰਾਂ ਕੋਈ ਵੱਡੀ ਗੱਲ ਨਹੀਂ ਡੇਗਣੀਆਂ।
ਵਾਹ ਜੀ ਵਾਹ।
ਤੇ ਅੱਜ ਪਬਲਿਕ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਸੰਗਤ ਵੀ ਹਿਸਾਬੋਂ ਜ਼ਿਆਦਾ ਸੀ ਉੱਥੇ।
ਅੱਜ ਡਾਕਟਰ ਵੀ ਤੁਹਾਨੂੰ ਪਤਾ ਵੇਖੋ ਕਿੰਨੀਆਂ ਟੀਮਾਂ ਗਈਆਂ।
ਅੱਜ ਵੇਖੋ ਡਾਕਟਰਾਂ ਦੀ ਸਮੁੱਚੀ ਟੀਮ ਨੇ ਸਮਰਥਨ ਕੀਤਾ ਜੀ ਅੱਜ।
ਬਿਲਕੁਲ ਜੀ, ਬਿਲਕੁਲ।
ਬਹੁਤ ਵੱਡਾ ਸਹਿਯੋਗ ਦਿੱਤਾ ਡਾਕਟਰਾਂ ਨੇ।
ਡਾਕਟਰ, ਵਕੀਲ।
ਤੇ ਸਾਰੇ ਮਹਿਕਮੇ ਅੱਜ ਆਪਣੇ ਨਾਲ ਆ, ਜੋ ਟਰਾਂਸਪੋਰਟਾਂ ਵਾਲੇ ਉਹ ਵੀ, ਡਰਾਈਵਰ। ਜੋ ਮੰਨ ਲਓ ਆਟੋ ਦੀ ਯੂਨੀਅਨ ਬਣੀ ਆਟੋ ਵਾਲਿਆਂ ਦੀ, ਉਹ ਵੀ ਆਪਣੇ ਨਾਲ ਖੜ੍ਹੇ ਅੱਜ।
ਹਾਂ, ਗੱਡੀਆਂ ਵਾਲੀ ਯੂਨੀਅਨ।
ਤੇ ਟਰੱਕ ਯੂਨੀਅਨ ਵਾਲੇ ਉਹ ਵੀ ਆਪਣੇ ਨਾਲ ਹੀ।
ਤੇ ਕਾਰਾਂ ਵਾਲੀ ਯੂਨੀਅਨ ਨੇ ਵੀ ਅੱਜ ਸਾਥ ਦਿੱਤਾ।
ਮੈਂ ਤੁਹਾਨੂੰ ਕਿਹਾ ਵੀ ਜਿੰਨੀਆਂ ਪੰਜਾਬ ਦੀਆਂ ਯੂਨੀਅਨਾਂ ਸਾਰੀਆਂ ਨੇ ਅੱਜ ਬਹੁਤ ਵੱਧ ਚੜ੍ਹ ਕੇ ਸਾਥ ਦਿੱਤਾ ਵਾ ਤੇ ਬਹੁਤ ਤਗੜਾ ਜਿਹੜਾ ਸਮਰਥਨ ਅੱਜ ਮਿਲਿਆ ਤੇ ਡੱਲੇਵਾਲ ਸਾਹਿਬ ਦਾ ਸਾਰੇ ਹੀ ਦਿਲੋਂ ਕਰਦੇ ਆ ਵੀ ਇਹਨਾਂ ਦੀ ਜਿਹੜੀ ਦੇਹ ਆ ਛੇਤੀ ਤੋਂ ਛੇਤੀ ਤੰਦਰੁਸਤੀ ਬਖਸ਼ੀ ਜਾਵੇ ਤੇ ਜੋ ਸਰਕਾਰ ਆ ਜਿਹੜੀਆਂ ਮੰਗਾਂ ਇਹ ਮੰਨ ਲਵੇ।
ਵਾਹ ਜੀ ਵਾਹ। ਤੇ ਇਕੱਠ ਕਿੰਨਾ ਕੁ ਰਿਹਾ ਜੀ?
ਇਕੱਠ ਤੇ ਬਹੁਤ ਜ਼ਿਆਦਾ, ਇਕੱਠ ਤੇ ਕੋਈ ਤਕਰੀਬਨ 1000 ਤੋਂ ਉੱਪਰ ਹੀ ਹੋਊਗਾ ਜੀ ਸੰਗਤ ਦਾ।
ਇੰਨੀ ਸੰਗਤ?
ਹਾਂ, ਇੰਨੀ ਸੰਗਤ ਸੀ, ਇਕੱਠ ਬਹੁਤ ਜ਼ਿਆਦਾ ਸੀ।
ਬਹੁਤ ਭਾਰੀ ਇਕੱਠ ਸੀ ਤੇ 4x4 tractor ਵੀਰ ਲੈ ਕੇ ਪਹੁੰਚਿਆ ਜੀ। ਦੇਖੋ ਤੁਸੀਂ, ਬਹੁਤ ਸਾਹਣ ਟਰੈਕਟਰ ਆ ਜੀ। ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਪ੍ਰਸ਼ਾਸਨ ਆਪਦੀ ਡਿਊਟੀ ਅਜੇ ਵੀ ਨਿਭਾ ਰਿਹਾ। ਵੇਖੋ, ਮੋਰਚੇ 'ਚ ਖੜੇ ਹੋਏ ਆ। ਧੰਨਵਾਦ।